ਓਏ ਆ ਜਾ ਹੁਣ। ਆ ਸਾਈਡ ਦੇ ਦਿਓ ਜੀ, ਸਾਈਡ ਦੇ ਮੋਟਰਸਾਈਕਲ ਬਾਈ ਨੂੰ।
ਤੁਸੀਂ ਦੇਖ ਰਹੇ ਹੋ ਜੀ, ਝਾੜੂ ਪਾਰਟੀ, ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਡੋਰ ਟੂ ਡੋਰ। ਹਰਬੰਸ ਸਿੰਘ ਕਾਲਾ ਜੋ ਆਮ ਆਦਮੀ ਦੀ ਟਿਕਟ ਤੇ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਜੀ ਲੋਕਾਂ ਦਾ?
ਲੋਕਾਂ ਦਾ ਹੱਦੋਂ ਵੱਧ ਪਿਆਰ ਮਿਲ ਰਿਹਾ ਹੈ।
ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਇੰਨਾ ਪਿਆਰ ਦੇ ਰਹੇ ਨੇ। ਤੇ ਸਾਡੀ ਇਹੀ ਬੇਨਤੀ ਹੈ ਹੱਥ ਜੋੜ ਕੇ ਨਿਮਰਤਾ ਨਾਲ ਸਾਰੇ ਨਗਰ ਨੂੰ ਵੀ ਤੁਹਾਨੂੰ ਪਤਾ ਹੈ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਨੇ ਪਿੰਡ ਛਾਜਲੀ ਲਈ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ ਨੇ, ਬਹੁਤ ਵਿਕਾਸ ਦੇ ਕੰਮ ਕਰੇ ਨੇ। ਹੁਣ ਉਹਨਾਂ ਦੇ ਕੰਮ ਦੀ ਆਪਾਂ ਨੂੰ ਕਦਰ ਕਰਨੀ ਬਣਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ, ਜਿਹਦਾ ਬਹੁਤ ਵੱਡਾ ਸਾਨੂੰ ਫਾਇਦਾ ਤੇ ਬੈਨੀਫਿਟ ਹੋਣਾ ਹੈ। ਇਸ ਕਰਕੇ ਸਾਰੇ ਨਗਰ ਨੂੰ ਬੇਨਤੀ ਹੈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡੀ ਸਪੋਰਟ ਕਰੋ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ।
ਤੇ ਕੋਈ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਜੀ?
ਹਾਂ, ਅੱਜ ਸਾਡੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਉਹਨਾਂ ਦਾ ਪ੍ਰੋਗਰਾਮ ਹੈ। ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਜਰੂਰ ਸਮੇਂ ਚੋਂ ਸਮਾਂ ਕੱਢ ਕੇ ਜਰੂਰ ਪਹੁੰਚੋ।
ਅੱਜ ਦਾ? ਅੱਜ ਦਾ?
ਅੱਜ ਦਾ ਜੀ।
ਕਿੰਨੇ ਵਜੇ ਦਾ?
ਅੱਜ ਪਿਛਲੇ ਪਹਿਰ ਦਾ ਹੈ।
ਅੱਛਾ ਜੀ।
ਹਾਂ, 2:30-3 ਵਜੇ ਦਾ ਪ੍ਰੋਗਰਾਮ ਰੱਖਾਂਗੇ, ਸਾਰਿਆਂ ਨੂੰ ਮੈਸੇਜ ਲਾਵਾਂਗੇ, ਮੋਬਾਈਲਾਂ ਰਾਹੀਂ ਬੇਨਤੀ ਕਰਾਂਗੇ, ਜਰੂਰ।
ਤੇ ਪ੍ਰਧਾਨ ਜੀ, ਕਿਉਂ ਪ੍ਰਧਾਨ ਜੀ, ਫੁੱਲ ਸਪੋਰਟ ਆ?
ਹਾਂ ਜੀ, ਬਾਗੋ ਬਾਗ ਸਾਡੀ।
ਠੀਕ ਹੈ ਜੀ। ਪੂਰਾ ਅੰਦਰੋਂ ਗਤੀ, ਠੀਕ।
ਅੰਦਰੋਂ ਗਤੀ ਹੈ। ਹਾਂ। ਠੀਕ। ਇੱਕ ਤਾਂ ਉਤਲੇ ਮਨੋਂ ਕਹਿੰਦਾ ਹੁੰਦਾ ਹੈ, ਅੱਛਾ। ਜਿੱਥੇ ਖੜ ਕੇ ਕੋਈ ਹਾਰ ਤਾਂ ਹੋਈ ਨਹੀਂ, ਨਾ ਹੋਣੀ ਚਾਹੀਦੀ।
ਹਾਰ ਜਿੱਤ ਤਾਂ ਉਸ ਪਰਮੇਸ਼ਰ ਦੇ ਹੱਥ ਦੀ ਗੱਲ ਹੈ।
ਭੈਣ ਭਾਈਆਂ ਦਾ
ਮਿਹਨਤ ਕਰ ਰਹੇ ਹਾਂ, ਜੋ ਲੋਕਾਂ ਦਾ ਫੈਸਲਾ ਹੈ, ਸਾਨੂੰ ਫਿਰ
ਕਿਉਂ ਜੀ ਮਹਾਰਾਜ ਜੀ?
ਠੀਕ ਠਾਕ, ਬਾਗੋ ਬਾਗ ਹੈ ਕੰਮ।
ਅੱਛਾ ਜੀ, ਕਿਉਂ ਜੀ? ਹਾਂਜੀ। ਸਰਪੰਚ ਸਾਹਿਬ?
ਸਰਪੰਚ ਸਾਹਿਬ ਜੀ।
ਠੀਕ, ਠੀਕ। ਤੁਸੀਂ ਦੇਖ ਸਕਦੇ ਹੋ ਜੀ, ਆਮ ਆਦਮੀ ਪਾਰਟੀ ਦੇ ਵਰਕਰ ਡੋਰ ਟੂ ਡੋਰ ਪ੍ਰਚਾਰ ਕਰਦੇ ਹੋਏ ਪਿੰਡ ਛਾਜਲੀ। ਹਰਬੰਸ ਸਿੰਘ ਕਾਲਾ ਜੀ, ਪੰਡਤ ਜੀ ਖੜੇ ਨੇ ਝਾੜੂ ਵੱਲੋਂ। ਕਿਉਂ ਜੀ, ਕਿਵੇਂ ਪੋਜੀਸ਼ਨ ਕਾਲੇ ਦੀ, ਹਰਬੰਸ ਸਿੰਘ ਕਾਲੇ ਦੀ ਆਪਣੇ ਜਿਹੜੇ
ਹਰਬੰਸ ਸਿੰਘ ਕਾਲੇ ਦੀ ਜੀ ਬਹੁਤ ਬਹੁਤ ਪੋਜੀਸ਼ਨ ਬਹੁਤ ਵਧੀਆ ਬਣੀ ਹੋਈ ਹੈ। ਸਾਡੀ ਆਮ ਪਾਰਟੀ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਜੀ, ਤੇ ਸਾਡੇ ਪਿੰਡ ਛਾਜਲੀ ਨੂੰ ਇਹੀ ਬੇਨਤੀ ਕਰ ਰਿਹਾ ਕਿ ਸਾਰੇ ਹੁੰਮ ਹੁਮਾ ਕੇ ਵੋਟਾਂ ਪਾਉਣੀਆਂ ਨੇ। ਪਵਿੱਤਰ ਸਿੰਘ ਗੰਡੂਆ, ਹਰਬੰਸ ਸਿੰਘ ਕਾਲਾ ਛਾਜਲੀ ਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰੋ। ਤੇ ਅੱਗੇ ਵੀ ਕੰਮ ਹੋਣਗੇ, ਰਹਿੰਦੇ ਕੰਮ ਤੋਂ ਆਪਣਾ ਪਿੰਡ ਬਲਾਕ ਬਣਾਇਆ ਗਿਆ ਹੈ ਤੇ ਸਭ ਤੋਂ ਵੱਧ ਸਹੂਲਤ ਹੋਊਗੀ। ਆਮ ਪਾਰਟੀ ਦੀ ਸਪੋਰਟ ਲਈ ਸਾਰਾ ਨਗਰ ਕਿਰਪਾ ਕਰਕੇ ਵੋਟਾਂ ਜ਼ਰੂਰ ਪਾਓ ਜੀ। ਧੰਨਵਾਦ।